ਕਾਲਦਾ ਮੈਂ ਉਹ ਮੇਰ ਮਤਲਬ ਮੈਨੂੰ ਖਾਣਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਦੇ ਪਰਮੋਸ਼ਨ ਕਰਦੀ ਰਹੇਗੀ ਸਿਰਫ ਇੱਕ ਅਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਤੁਹਾਨੂੰ ਨੋਮਰਿਟ ਪਰ ਵਾਰਨਿੰਗ ਦਿੱਤੀ ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ ਮੈਂ ਉਹ ਪਰਮੋਸ਼ਨਾਂ ਬੰਦ ਵੀ ਕਰਤੀਆਂ 3-4 ਮਹੀਨਾਂ ਤੋਂ ਮੰਨ ਲੈਂ ਮ ਕੋਈ ਵੀ ਹੋ ਜੀ ਅਸਟ੍ਰੋਲੋਜੀ ਪਰ ਉਸ ਨੂੰ ਕੋਈ ਵੀ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਦੇ ਮੈਨੂੰ ਇਹਨਾਂ ਦੋ ਕਿ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈਆਂ ਤਾਂ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੇ ਇਸ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ ਜਵਾਗਵਾ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ 5 ਮਨ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ 5 ਮਨ ਬਈ ਸਿਜਕਚਰ ਵਾਲੇ ਮੇਰੇ ਨਾ ਦਿਮਾਗ ਨੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਕਰਕੇ ਮੇਰਾ ਦਿਮਾਗ ਰੋਪ ਹੋ ਗਿਆ ਮੈਂ ਅੱਜ ਤੱਕ ਵੀ ਸੋਸ਼ਲ ਮੀਡੀਆ ਤੇ ਅਗਰ ਹੋ ਰਹੀਆਂ ਮੇਰਾ ਫਰਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫਾਵੇ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜੇ ਇਹਨਾਂ ਲੋਕ ਕਰਦੇ ਪਏ ਆ ਮੈਨੂੰ ਦੱਸੋ ਨਾ ਇਤਨੇ ਗਲਤ ਕੀਤੀ ਸਾਰਾ ਪੰਜਾਬ ਸਾਰਿਆਂ ਨੂੰ ਲੋਕੋ ਨਾਲ ਜਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਦਾ ਨਾ ਦਾ ਗੇਰੇ ਆਈ ਡੈਟਾ ਸ਼ਾਰਟਸ ਪਾ ਲੇ ਸ਼ਾਰਟ ਆਪ ਕੋ ਨਹੀਂ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗਲ ਬਿਲਕੁਲ ਗਲਤ ਹੈ ਕੋਈ ਜਾਰ-ਜਾਰ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਛ ਕਰੀ ਜਾਂਦਾ ਜਿਹਨਾਂ ਰਾਮ ਕੀਤਾ ਪਿਆ ਮੇਰਾ ਯਾਰ ਤੂੰ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਈ ਆ ਤਾਂ ਉਹ ਫੋਨ ਪ੍ਰਾਈਵੇਟ ਪਰ ਸਿੰਪਲ ਵੀਡੀਓ ਚ ਗਲਤੀ ਕੀਤੀ ਆ ਨਾ ਔਰ ਜਾਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਸ ਹਾਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਰੀਆ ਵੀਡੀਓ ਨੂੰ ਨਾਰਮਲ ਕਰੂੰਗੀ ਮੈਂ ਬਹੁਤ ਘੱਟ ਬਾਰ ਉਹ ਆ ਕੇ ਵੀਡੀਓ ਅਪਲੋਡ ਕਰਦੀ ਹਾਂ ਹੋਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆਸ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀ ਤਾਂ ਕਿਸੇ ਦਮ ਪਰ ਹੱਥ ਜੋੜ ਕੇ ਆਹ ਯਕੀਨ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਆ ਵੀ ਨਹੀਂ ਮੰਗੀ ਤੇ ਮੈਂ ਸਾਰੇ ਤੋਂ ਮੰਗਦੀ ਹਾਂ ਪਰ ਮੈਨੂੰ ਤਾਂ ਕਰ ਨਾ ਬੰਦ ਕਰ ਦਿਓ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਨਾ ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਹਰ ਚੀਜ਼ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਮੇਰ ਨੂੰ ਕੀਤਾ ਪਿਆ